ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਉਮੀਦ ਕਰਦਾ ਹੈ ਜੀ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਦਾਸ ਵੀ ਚੜ੍ਹਦੀ ਕਲਾ 'ਚ ਗੁਰੂ ਪਿਆਰਿਓ, ਆਪ ਸਭ ਦੀਆਂ ਦੁਆਵਾਂ ਨੇ, ਮਿਹਰ ਹੈ ਪਿਤਾ ਪਰਮੇਸ਼ਵਰ ਦੀ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਸਾਨੂੰ ਆਪਣੇ ਚਰਨੀ ਲਾਉਣ, ਨਾਮਦਾਨ ਦੇਣ, ਗੁਰਮਤਿ ਦਾ ਗਿਆਨ ਦੇਣ, ਬਾਣੀ ਕੰਠ ਕਰਵਾਉਣ, ਅੰਮ੍ਰਿਤ ਵੇਲਾ ਸੰਭਾਲਣ ਦਾ ਬਲ ਬਖਸ਼ਣ, ਬਰਕਤਾਂ ਪਾਉਣ ਸਾਡੇ ਘਰਾਂ ਦੇ ਵਿੱਚ, ਪ੍ਰੇਮ ਪਿਆਰ ਥਪਾਕ ਬਖਸ਼ਣ ਆਪਸ ਵਿੱਚ ਇੱਕ ਦੂਸਰੇ ਨੂੰ, ਆਪਸ ਵਿੱਚ ਪ੍ਰੇਮ ਪਿਆਰ ਬਖਸ਼ਣ ਸਾਡੇ ਸਾਰੇ ਪਰਿਵਾਰ ਨੂੰ, ਗੁਰਸਿੱਖੀ ਸੇਵਕੀ ਨਿਭਾਉਣ ਦਾ ਬਲ ਬਖਸ਼ਣ ਸਾਰੇ ਪਰਿਵਾਰ ਨੂੰ। ਵਾਹਿਗੁਰੂ ਮਹਾਰਾਜ ਦੇਹ ਅਰੋਗਤਾ ਦੇਣ ਸਾਡੇ ਵੱਡੇ ਵਡੇਰਿਆਂ ਨੂੰ, ਬਜ਼ੁਰਗਾਂ ਨੂੰ, ਮਾਂ ਬਾਪ ਨੂੰ, ਸਾਰੇ ਪਰਿਵਾਰ 'ਤੇ ਮਿਹਰਾਂ ਭਰੇ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ, ਦਰਸ਼ਨ ਦਿਦਾਰੇ ਦੇਣ ਵਾਹਿਗੁਰੂ ਪਿਤਾ ਪਰਮੇਸ਼ਰ ਵਾਹਿਗੁਰੂ। ਆਉਣ ਵਾਲੇ ਸਮੇਂ ਸਾਡੀ ਰੱਖਿਆ ਕਰਨ ਪਿਤਾ ਪਰਮੇਸ਼ਰ ਵਾਹਿਗੁਰੂ। ਗੁਰੂ ਪਿਆਰਿਓ, ਦਾਸ ਇਹ ਕਾਮਨਾ ਕਰਦਾ ਹੈ ਸਮੂਹ ਸੰਗਤ ਲਈ ਚੜ੍ਹਦੀ ਕਲਾ ਬਖਸ਼ਣ ਪਿਤਾ ਪਰਮੇਸ਼ਰ ਸਾਨੂੰ। ਗੁਰੂ ਪਿਆਰਿਓ, ਦਾਸ ਦਾ ਬੜਾ ਬਿਜੀ ਸ਼ਡਿਊਲ ਚੱਲ ਰਿਹਾ ਹੈ, ਜੋ ਸੇਵਾ ਪਿਤਾ ਪਰਮੇਸ਼ਵਰ ਲੈ ਰਹੇ ਹਨ, ਕਿਉਂਕਿ ਕਾਫੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ ਗੁਰੂ ਪਿਆਰਿਓ। ਸਾਰੀ ਖਰੀਦੋ ਫਰੋਖਤ ਕਰਨੀ ਔਰ ਅੱਛੇ ਤਰੀਕੇ ਨਾਲ ਕਰਨੀ, ਵਧੀਆ ਸਮਾਨ ਦੀ ਖਰੀਦੋ ਫਰੋਖਤ ਕਰਨੀ ਔਰ ਨੈਗੋਸ਼ੀਏਟ ਕਰਕੇ ਵਧੀਆ ਜਿੱਥੋਂ ਜੋ ਸਾਨੂੰ ਲੈ ਸਕੀਏ, ਫਿਰ ਅੱਗੇ ਉਸ ਦੀ ਸਾਰੀ ਸਾਂਭ ਸੰਭਾਲ ਅਤੇ ਕਾਫੀ ਵੱਡਾ ਮਾਮਲਾ ਹੁੰਦਾ ਹੈ ਜੀ। ਐਕਚੁਅਲੀ ਕਾਫੀ ਵਾਹਿਗੁਰੂ ਵੱਡੇ ਸਤਰ ਦੇ ਉੱਤੇ ਸੇਵਾ ਲੈ ਰਹੇ ਨੇ ਜੀ। ਫਿਲਹਾਲ ਹੁਣ ਤੱਕ ਪੰਜਾਹ ਕੁਆਂਟਲ ਕਣਕ ਮੰਗਾਈ ਹੈ ਆਪਾਂ, ਪਲੱਸ ਤਕਰੀਬਨ ਪੰਜ ਕੁਆਂਟਲ ਚਨੇ ਔਰ ਤਿੰਨ ਕੁਆਂਟਲ ਚਾਵਲ ਔਰ ਮੂੰਗੀ ਦੀ ਦਾਲ ਇੱਕ ਕੁਆਂਟਲ ਮੰਗਾਈ ਸੀ ਜੀ। ਹੁਣ ਦੁਬਾਰਾ ਫੇਰ ਔਡਰ ਦਿੱਤਾ ਹੈ ਜੀ, ਕੱਲ੍ਹ ਸਵੇਰੇ ਪਹੁੰਚੇਗਾ। ਪੰਜ ਕੁਆਂਟਲ ਚਨੇ ਔਰ ਤਿੰਨ ਕੁਆਂਟਲ ਚਾਵਲ, ਇਹ ਦੁਬਾਰਾ ਅੱਠ ਕੁਆਂਟਲ ਦਾ ਫੇਰ ਔਡਰ ਦਿੱਤਾ ਹੈ, ਕਿਉਂਕਿ ਉਨਾ ਕੁ ਮੰਗਾ ਰਹੇ ਜਿੰਨਾ ਕੁ ਨਾਲ ਨਾਲ ਆਪਾਂ ਉਹਨੂੰ ਬੋਤਲਾਂ 'ਚ ਪਾ ਕੇ ਪੈਕਿੰਗ ਕਰਕੇ ਰੱਖ ਸਕੀਏ ਜੀ। ਕੁਝ ਗੁਰੂ ਪਿਆਰਿਆਂ ਦੇ ਪ੍ਰਸ਼ਨ ਆਏ ਨੇ, ਸ਼ਾਇਦ ਉਹ ਨਵੇਂ ਜੁੜੇ ਹਨ ਚੈਨਲ ਨਾਲ, ਕਿ ਜੀ ਇਹ ਕੀ ਕਰ ਰਹੇ ਆ ਬੋਤਲਾਂ ਦੇ ਵਿੱਚ। ਇਹ ਗੁਰੂ ਪਿਆਰਿਓ, ਜੋ ਸਮਾਂ ਅੱਗੇ ਨਜ਼ਰ ਆ ਰਿਹਾ ਹੈ ਉਸ ਦੇ ਵਿੱਚ ਕਾਫੀ ਜ਼ਿਆਦਾ ਸਾਨੂੰ ਭੋਜਨ ਦੀ ਕਿੱਲਤ ਮਹਿਸੂਸ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਲ ਪ੍ਰਲੈ ਜ਼ਿਆਦਾ ਹੋਣੀ ਹੈ, ਨੁਕਸਾਨ ਹੋਣਾ ਜ਼ਿਆਦਾ। ਅਤੇ ਇਸ ਲਈ ਬੋਤਲਾਂ ਦੇ ਵਿੱਚ ਪਾ ਕੇ ਰੱਖ ਰਹੇ ਹਾਂ ਤਾਂ ਕਿ ਉਹਨਾਂ ਦੀ ਸ਼ੈਲਫ ਲਾਈਫ ਜ਼ਿਆਦਾ ਹੋਵੇ ਔਰ ਪਾਣੀ ਤੋਂ ਬਚਿਆ ਰਹੇ ਔਰ ਸੌਖੇ ਤਰੀਕੇ ਨਾਲ ਡਿਸਟਰੀਬਿਊਟ ਹੋ ਸਕੇ। ਇਸ ਕਰਕੇ ਕਿਉਂਕਿ ਡਰੰਮਾਂ ਦੇ ਵਿੱਚ ਵੀ ਕੁਛ ਗੁਰੂ ਪਿਆਰਿਆਂ ਨੇ ਕਿਹਾ ਜੀ ਆਪਾਂ ਪਾਈਏ ਜਾਂ ਇਹਨੂੰ, ਪਰ ਉਹਨੂੰ ਡਿਸਟਰੀਬਿਊਟ ਕਿਸ ਤਰ੍ਹਾਂ ਕਰਾਂਗੇ ਜੀ, ਪਤਾ ਨਹੀਂ ਕਿਸ ਤਰ੍ਹਾਂ ਦੇ ਹਾਲਾਤ ਬਣਨੇ, ਕੀ ਹੋਣਾ, ਵਾਹਿਗੁਰੂ ਮਿਹਰ ਕਰਨ। ਅਤੇ ਕੁਝ ਗੁਰੂ ਪਿਆਰਿਆਂ ਦੇ ਇਹ ਵੀ ਮੈਸੇਜ ਆਏ ਨੇ ਬਹੁਤ ਥੋੜ੍ਹੇ ਕਿ ਜੀ ਜੋ ਹੋਣਾ ਉਹ ਹੋ ਹੀ ਜਾਣਾ ਹੈ, ਪਰਮਾਤਮਾ ਵੇਖਣਗੇ। ਨਹੀਂ ਗੁਰੂ ਪਿਆਰਿਓ, ਪਰਮਾਤਮਾ ਨੇ ਤਾਂ ਵੇਖ ਹੀ ਰਹੇ ਨੇ ਉਹ ਤਾਂ, ਪਰ ਸਾਨੂੰ ਕਰਮ ਕਰਨ ਲਈ ਸਾਨੂੰ ਕਿਹਾ ਉਹਨਾਂ ਨੇ, ਸਾਨੂੰ ਚੇਤਨ ਸੱਤਾ ਦਿੱਤੀ ਹੈ ਕਿ ਕਰਮ ਅਸੀਂ ਕਰਨਾ ਹੈ। ਅੱਜ ਵੀ ਅਸੀਂ ਕਰਮ ਕਰ ਰਹੇ ਹਾਂ ਨਾ ਜੀ, ਚੰਗੇ ਮਾੜੇ ਸਾਰੇ। ਅਤੇ ਜਦੋਂ ਸਾਨੂੰ ਪਤਾ ਲੱਗ ਜੇ ਕਿ ਆਉਣ ਵਾਲਾ ਸਮਾਂ ਠੀਕ ਨਹੀਂ ਹੈਗਾ, ਠੀਕ ਹੈ ਜੀ, ਮਹਾਂਪੁਰਸ਼ ਵੀ ਬਹੁਤ ਸਾਰੇ ਕਹਿ ਰਹੇ ਹਨ, ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਸਾਇੰਟਿਸਟ ਵੀ ਕਹਿ ਰਹੇ ਨੇ, ਅਤੇ ਫਿਰ ਸਾਨੂੰ ਜ਼ਰੂਰ ਆਪਣਾ ਆਉਣ ਵਾਲੇ ਸਮੇਂ ਲਈ ਕੁਛ ਨਾ ਕੁਛ ਅਸੀਂ ਜੋ ਵੀ ਬਿਹਤਰ ਕਰ ਸਕੀਏ ਉਹ ਕਰ ਲੈਣਾ ਚਾਹੀਦਾ। ਕੁਝ ਨਹੀਂ ਇੱਦਾਂ ਦਾ ਵਾਪਰੇਗਾ ਤਾਂ ਚੰਗੀ ਗੱਲ ਹੈ, ਜੋ ਸਾਡੇ ਕੋਲ ਸਮਾਨ ਆਇਆ ਹੋਏਗਾ ਕੋਈ ਗੱਲ ਨਹੀਂ, ਸਮਾਨ ਹੀ ਹੈ ਨਾ ਜੀ, ਜ਼ਿੰਦਗੀ ਤੋਂ ਵੱਧ ਕੇ ਤਾਂ ਨਹੀਂ ਨਾ। ਪੁੰਨਦਾਨ ਹੋ ਜਾਏਗਾ, ਗੁਰੂ ਘਰ ਦੇ ਦਾਂਗੇ, ਲੰਗਰ ਲਗਾ ਦੇਵਾਂਗੇ, ਜ਼ਰੂਰਤਮੰਦਾਂ ਨੂੰ ਦੇ ਦੇਵਾਂਗੇ, ਇਹਦੀ ਵਰਤੋਂ ਤਾਂ ਹੋ ਹੀ ਜਾਏਗੀ। ਅਤੇ ਪਰ ਜੇ ਜੋ ਨਾ ਆਵੇ ਤਾਂ ਚੰਗੀ ਗੱਲ ਹੈ, ਪਰ ਜੇ ਉਹ ਬੁਰਾ ਸਮਾਂ ਆ ਜਾਂਦਾ ਹੈ ਫਿਰ ਸਾਡੇ ਕੋਲ ਆਪਸ਼ਨ ਕੀ ਹੈ ਬਾਅਦ 'ਚ? ਪਛਤਾਵੇ ਤੋਂ ਇਲਾਵਾ ਕੋਈ ਆਪਸ਼ਨ ਨਹੀਂ। ਹੁਣ ਇਹ ਹੈ ਕਿ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਜਿਹਦੇ ਭਾਗਾਂ 'ਚ ਹੋਏਗਾ ਉਹਨਾਂ ਨੂੰ ਮਿਲ ਜਾਏਗਾ ਜੀ। ਅਤੇ ਬਾਕੀ ਕੋਈ ਇਹ ਥੋੜ੍ਹਾ ਵੀ ਇਕੱਲੇ ਆਪਾਂ ਹੀ ਹੈਗੇ ਹਾਂ ਜੀ, ਬੇਅੰਤ ਗੁਰੂ ਪਿਆਰੇ ਅਲੱਗ ਅਲੱਗ ਆਪਣੇ ਆਪਣੇ ਤਰੀਕਿਆਂ ਦੇ ਨਾਲ ਸੇਵਾ ਕਰ ਰਹੇ ਨੇ। ਬਥੇਰੇ ਗੁਰੂ ਘਰਾਂ ਦੇ ਵਿੱਚ ਬਹੁਤ ਕੁਛ ਹੈਗਾ ਜੀ, ਐਸੀ ਕੋਈ ਗੱਲ ਨਹੀਂ ਕਿ ਸਾਨੂੰ, ਠੀਕ ਹੈ ਜੀ। ਇਹ ਤਾਂ ਜਦੋਂ ਕਿਸੇ ਜੰਗਲ ਦੇ ਵਿੱਚ ਬਹੁਤ ਭਿਅੰਕਰ ਅੱਗ ਲੱਗੀ ਸੀ ਅਤੇ ਜਿਹੜੀਆਂ ਚਿੜੀਆਂ ਦੇ ਉੱਥੇ ਆਲ੍ਹਣੇ ਸੀ, ਚਿੜੀਆਂ ਚੁੰਝ ਭਰ ਕੇ ਪਾਣੀ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਅਤੇ ਜਿਹੜੇ ਆਸੇ ਪਾਸੇ ਹੋਰ ਪੰਛੀ ਸੀ ਉਹ ਹੱਸਦੇ ਸੀ ਉਹਨਾਂ ਦੇ ਉੱਤੇ ਕਿ ਦੇਖੋ ਤੇਰੀ ਚੁੰਝ ਨਾਲ ਥੋੜ੍ਹਾ ਅੱਗ ਬੁਝ ਜਾਣੀ ਹੈ ਜੀ। ਅਤੇ ਨੈਕਸਟ ਡੇ ਜਦੋਂ ਸਾਰਿਆਂ ਨੂੰ ਪੁੱਛਿਆ ਜਾ ਰਿਹਾ ਸੀ ਅੱਗ ਕਿਹਨੇ ਲਾਈ, ਅਤੇ ਚਿੜੀਆਂ ਜਿਹੜੀਆਂ ਸੀਗੀਆਂ ਉਹ ਦੂਜੇ ਪਾਸੇ ਖੜ੍ਹੀਆਂ ਸੀ ਕਿ ਅਸੀਂ ਤਾਂ ਜੀ ਅੱਗ ਬੁਝਾਉਣ ਵਾਲਿਆਂ 'ਚ ਸੀ, ਅਤੇ ਬਾਕੀ ਸਾਰੇ ਸ਼ੱਕ ਦੇ ਘੇਰੇ 'ਚ ਸੀ। ਸੋ ਇਸ ਕਰਕੇ ਗੁਰੂ ਪਿਆਰਿਓ, ਕਿਸੇ ਨੂੰ ਕਿੰਨਾ ਕੁ ਲਾਭ ਹੋਣਾ ਇਹਦੇ ਨਾਲ, ਨਹੀਂ ਹੋਣਾ, ਉਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਸਾਡੀ ਜਿਹੜੀ ਅਟੈਂਸ਼ਨ ਹੈ ਉਹ ਕਲੀਅਰ ਹੈ, ਉਹ ਦਇਆ ਭਾਵਨਾ ਵਾਲੀ ਹੈ, ਸਬਰ ਸੰਤੋਖ ਵਾਲੀ ਹੈ, ਵੈਲਵਿਸ਼ਰ ਵਾਲੀ ਹੈ ਕਿ ਆਪਾਂ ਕੁਝ ਨਾ ਕੁਝ ਕਰੀਏ, ਰੱਬ ਨਾ ਕਰੇ ਕੁਛ ਮਾੜਾ ਸਮਾਂ ਆਵੇ, ਅਤੇ ਪਰ ਜੇ ਆਉਂਦਾ ਹੈ ਤਾਂ ਆਪਾਂ ਜ਼ਰੂਰ ਕਿਸੇ ਨਾ ਕਿਸੇ ਦੇ ਕੰਮ ਆਈਏ।
ਕਿਉਂਕਿ ਆਪਾਂ ਕਰੋਨਾ ਦੇ ਵਿੱਚ ਵੇਖ ਚੁੱਕੇ ਹਾਂ ਸਾਰੇ ਜਾਣੇ, ਪੈਸਾ ਪੂਸਾ ਸਭ ਕਿਸੇ ਦੇ ਕੰਮ ਨਹੀਂ ਆਇਆ ਅਤੇ ਜਿੱਥੇ ਕਿਸੇ ਦਾ ਕੋਈ ਸਾਧਨ ਸੀ ਉਹ ਕੰਮ ਆਇਆ। ਅਤੇ ਜਿਹੜੇ ਅੱਗੇ ਹਾਲਾਤ ਨਜ਼ਰ ਆ ਰਹੇ ਨੇ ਉਹ ਜ਼ਿਆਦਾ ਭਿਆਨਕ ਨਜ਼ਰ ਆ ਰਹੇ ਨੇ। ਸੋ ਇਸ ਕਰਕੇ ਅੱਛੀ ਗੱਲ ਹੈ, ਵਾਹਿਗੁਰੂ ਮਿਹਰ ਕਰ ਰਹੇ ਹਨ। ਸੰਗਤ ਨੇ ਬਹੁਤ ਸਹਿਯੋਗ ਦਿੱਤਾ ਹੈ, ਬਹੁਤ ਵਧੀਆ ਸੰਗਤਾਂ ਨੇ ਉਪਰਾਲਾ ਕੀਤਾ ਹੈ, ਦਾਸ ਦੇ ਉੱਤੇ ਭਰੋਸਾ ਜਤਾਇਆ ਹੈ ਔਰ ਦਾਸ ਆਪਣੇ ਵੱਲੋਂ ਵਾਹਿਗੁਰੂ ਮਿਹਰ ਕਰਨ ਵੱਧ ਤੋਂ ਵੱਧ ਕੋਸ਼ਿਸ਼ ਕਰ ਰਿਹਾ ਹੈ ਕਿ ਆਪ ਜੀ ਦੀ ਜੋ ਭੇਟਾ ਦਾਸ ਕੋਲ ਆਈ ਹੈ ਉਸ ਦਾ ਮੁੱਲ ਕਈ ਗੁਣਾ ਹੋ ਕੇ ਵਾਪਸ ਮੁੜੇ ਔਰ ਜੋ ਭਰੋਸਾ ਜਤਾਇਆ ਹੈ ਉਸ ਦੇ ਉੱਤੇ ਦਾਸ ਖਰਾ ਉਤਰ ਸਕੇ। ਇਹ ਦਾਸ ਦੀ ਬੜੀ ਵੱਡੀ ਜ਼ਿੰਮੇਵਾਰੀ ਇੱਕ ਦਾਸ ਨੂੰ ਮਿਲੀ ਹੈ ਗੁਰੂ ਪਿਆਰਿਓ। ਦਾਸ ਇਸ ਤੋਂ ਟਲਦਾ ਸੀ, ਪਰ ਤੁਸੀਂ ਟਲਣ ਨਹੀਂ ਦਿੱਤਾ ਦਾਸ ਨੂੰ। ਪਰ ਚਲੋ ਪ੍ਰਮਾਤਮਾ ਨੇ ਸੇਵਾ ਲੈਣੀ ਹੈ ਦਾਸ ਤੋਂ, ਸ਼ਾਇਦ ਇਸ ਲਈ ਦਾਸ ਵੀ ਇੱਥੇ ਨਿਊਟਰਲ ਹੋ ਗਿਆ। ਫਿਰ ਬਹੁਤ ਸਾਰੇ ਗੁਰੂ ਪਿਆਰਿਆਂ ਦਾ ਪ੍ਰਸ਼ਨ ਆਏ ਨੇ ਜੀ ਕਿ ਅਸੀਂ ਸੇਵਾ ਕਰਨਾ ਚਾਹੁੰਦੇ ਹਾਂ ਆ ਕੇ। ਗੁਰੂ ਪਿਆਰੇ, ਬਹੁਤ ਚੰਗੀ ਗੱਲ ਹੈ, ਪਰ ਜ਼ਰੂਰਤ ਹੋਏਗੀ ਤਾਂ ਦਾਸ ਜ਼ਰੂਰ ਮੈਸੇਜ ਪਾ ਦੇਵੇਗਾ ਜੀ। ਪਰ ਫਿਲਹਾਲ ਹਲੇ ਜ਼ਰੂਰਤ ਨਹੀਂ ਹੈ, ਜ਼ਰੂਰਤ ਹੋਏਗੀ ਅੱਗੇ ਚੱਲ ਕੇ ਦੇਖਦੇ ਹਾਂ, ਵਾਹਿਗੁਰੂ ਮਿਹਰ ਕਰਨ ਫਿਰ ਜ਼ਰੂਰ ਆਪਾਂ ਉਸ ਤਰੀਕੇ ਦੇ ਨਾਲ ਵਲੰਟੀਅਰ ਆਪਾਂ ਕਰ ਸਕਦੇ ਹਾਂ ਜੀ। ਕਿਉਂਕਿ ਹਲੇ ਇੱਕ ਤਰੀਕੇ ਨਾਲ ਆਪਾਂ ਨਵੇਂ ਹਾਂ ਜੀ ਇਸ ਕੰਮ ਦੇ ਵਿੱਚ, ਸਟਾਰਟਿੰਗ ਕਰ ਰਹੇ ਹਾਂ। ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਕਾਫੀ ਤਰ੍ਹਾਂ ਦੇ ਪੈਰਾਮੀਟਰਸ ਹੁੰਦੇ ਨੇ ਅਤੇ ਉਹ ਸਿੱਖ ਵੀ ਰਹੇ ਹਾਂ, ਨਿਭਾ ਵੀ ਰਹੇ ਹਾਂ, ਕਰ ਵੀ ਰਹੇ ਹਾਂ ਬੜੇ ਤਰੀਕੇ ਸਿਰ ਕੋਸ਼ਿਸ਼ ਕਰਕੇ ਉਸ ਚੀਜ਼ ਨੂੰ। ਪਿਤਾ ਪਰਮੇਸ਼ਵਰ ਦੀ ਮਿਹਰ ਹੈ ਕਿ ਆਪਣੇ ਕੋਲ ਜਗ੍ਹਾ ਦੀ ਦਿੱਕਤ ਨਹੀਂ ਹੈ, ਇਨਡੋਰ ਵੀ ਅਤੇ ਆਊਟਡੋਰ ਵੀ, ਖੁੱਲ੍ਹੇ ਸ਼ੈੱਡ ਵੀ ਹੈਗੇ ਨੇ ਜੀ। ਅਤੇ ਜਿਹੜਾ ਕੁਛ ਆਪਾਂ ਇਨਡੋਰ ਰੱਖਣਾ ਹੈ ਅਤੇ ਜਿੱਥੇ ਵੈਦਰ ਦੀ ਮਾਰ ਨਾ ਪਵੇ ਉਹ ਆਪਾਂ ਇਨਡੋਰ ਵੀ ਰੱਖ ਸਕਾਂਗੇ। ਇਹ ਸਭ ਤੋਂ ਵੱਡੀ ਪਲੱਸ ਪੁਆਇੰਟ ਹੈ, ਵਾਹਿਗੁਰੂ ਦੀ ਮਿਹਰ ਹੈ ਜੀ। ਬਹੁਤ ਸਾਰੇ ਗੁਰੂ ਪਿਆਰਿਆਂ ਦਾ ਇਹ ਵੀ ਸ਼ਾਇਦ ਸੋਚਣੀ ਹੋ ਸਕਦੀ ਹੈ ਕਿ ਬਈ ਇਹਨੂੰ ਕਿੱਦਾਂ ਲੈ ਕੇ ਜਾਵਾਂਗੇ ਜਾਂ ਕੀ ਕਰਾਂਗੇ। ਉਹ ਗੁਰੂ ਪਿਆਰੇ ਉਹ ਬਾਅਦ ਦੀ ਗੱਲ ਹੈ। ਇੱਕ ਦੋ ਸਵਾਲ ਵੀ ਸ਼ਾਇਦ ਵਿੱਚ ਇੱਦਾਂ ਦੇ ਆਏ ਸੀ, ਉਹ ਸਾਰੀਆਂ ਚੀਜ਼ਾਂ ਬਾਅਦ ਦੀਆਂ ਗੱਲਾਂ ਨੇ, ਕਿੱਦਾਂ ਕੀ ਹੋਏਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਕੋਲ ਘਰ ਦੇ ਵਿੱਚ ਚੀਜ਼ ਹੋਏਗੀ, ਜੇ ਸਾਡੀ ਕੋਈ ਰਿਕੁਆਇਰਮੈਂਟ ਹੈ ਉਹ ਕਿਵੇਂ ਪਹੁੰਚਾਉਣੀ ਪਹੁੰਚਣੀ, ਉਹ ਤਾਂ ਸਾਰੀਆਂ ਬਾਅਦ ਦੀਆਂ ਗੱਲਾਂ, ਹੋ ਜਾਂਦਾ ਹੁੰਦਾ ਮੈਨੇਜ, ਉਹ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਠੀਕ ਹੈ ਨਾ ਜੀ। ਗੱਲ ਤਾਂ ਸਮਾਨ ਹੋਣ ਦੀ ਹੈ ਜੀ। ਅਤੇ ਇਸ ਕਰਕੇ ਦਾਸ ਦੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਰਾਸ਼ਨ ਹੈ ਉਹ ਰੱਖਿਆ ਜਾਵੇ ਸੁੱਕਾ, ਔਰ ਪਾਣੀ ਵੱਧ ਤੋਂ ਵੱਧ ਰੱਖਿਆ ਜਾਵੇ। ਅਸੀਂ ਜਿਹੜੀਆਂ ਚੀਜ਼ਾਂ ਰੱਖ ਰਹੇ ਹਾਂ ਉਹ ਅਸੀਂ ਉਹ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜੀਆਂ ਸਾਨੂੰ ਬਹੁਤ ਸਰਵਾਈਵਿੰਗ ਲਈ ਜ਼ਰੂਰੀ ਹੋਣ, ਨਾ ਕਿ ਸਾਡੇ ਲਈ ਕੋਈ ਮਤਲਬ ਵੀ ਅਸੀਂ ਜੀਭ ਦੇ ਸਵਾਦ ਦੇ ਵਾਸਤੇ ਅਸੀਂ, ਕਿਉਂਕਿ ਕਾਫੀ ਗੁਰੂ ਪਿਆਰਿਆਂ ਦੇ ਅਲੱਗ-ਅਲੱਗ ਅਲੱਗ-ਅਲੱਗ ਸੋਚ ਹੁੰਦੀ ਹੈ ਕਈ ਵਾਰ, ਹੈ ਨਾ ਜੀ। ਕੋਈ ਸੌਸਸ ਦੀ ਗੱਲ ਕਰ ਰਿਹਾ, ਕੋਈ ਮੈਗੀ ਦੀ ਗੱਲ ਕਰ ਰਿਹਾ, ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹਾਂ ਅਸੀਂ। ਅਤੇ ਅਸੀਂ ਉਹ ਸੋਚ ਰਹੇ ਹਾਂ ਕਿ ਜੋ ਸਾਨੂੰ ਪੌਸ਼ਟਿਕਤਾ ਵੀ ਦੇਵੇ ਔਰ ਈਜ਼ੀ ਟੂ ਕੁੱਕ ਹੋਏ, ਉਹਦੀ ਸ਼ੈਲਫ ਲਾਈਫ ਜ਼ਿਆਦਾ ਹੋਵੇ ਔਰ ਸਾਡਾ ਪੇਟ ਵੀ ਜਿਹੜਾ ਉਹਨੂੰ ਖਾ ਕੇ ਅਸੀਂ ਅੱਛਾ ਫੀਲ ਕਰੀਏ, ਹੈਲਥੀ ਫੀਲ ਕਰੀਏ, ਹੈ ਨਾ ਜੀ। ਉਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਕੋਸ਼ਿਸ਼ ਕਰ ਰਹੇ ਕਿ ਜ਼ਿਆਦਾ ਉਸ ਚੀਜ਼ ਨੂੰ ਸਟੋਰ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਬਣ ਰਿਹਾ ਹੈ, ਕਾਫੀ ਪਾਸੇ ਮਾਹੌਲ ਜਿਹੜਾ ਖਰਾਬ ਹੋ ਰਿਹਾ, ਜਿਵੇਂ ਹੁਣ ਪਾਕਿਸਤਾਨ ਦੇ ਨਾਲ ਲੜਾਈ ਦਾ ਮਸਲਾ ਚੱਲ ਰਿਹਾ ਹੈ, ਕਿਉਂਕਿ ਟੈਂਕ ਵਗੈਰਾ ਸਾਰੇ ਪਹੁੰਚ ਚੁੱਕੇ ਨੇ ਜੋ ਵੀਡੀਓਜ਼ ਦੇ ਵਿੱਚ ਦੇਖ ਰਹੇ ਹਾਂ ਜੀ। ਮਾਹੌਲ ਕਾਫੀ ਤਣਾਅਪੂਰਨ ਹੈ। ਸੋ ਪਤਾ ਨਹੀਂ ਲੱਗਦਾ ਹੁੰਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦੇਸ਼ਾਂ ਦੀਆਂ ਲੜਾਈਆਂ ਲੱਗਦੀਆਂ ਨੇ ਅਤੇ ਫਿਰ ਰਾਸ਼ਨ ਵਗੈਰਾ ਜੋ ਹੈ ਉਹ ਸਾਰੇ ਕਮਰਸ਼ੀਅਲ ਲੋਕ ਨੇ, ਕੀਮਤਾਂ ਅਸਮਾਨ ਨੂੰ ਛੂਹ ਜਾਂਦੀਆਂ ਨੇ ਜੀ, ਬੇਅੰਤ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਜਾਂਦਾ ਮਸਲਾ ਸਾਰਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿੰਨਾ ਜਿੰਨਾ ਹੋ ਸਕਦਾ ਆਪਣੇ ਘਰਾਂ ਦੇ ਵਿੱਚ ਜਿੰਨੀ ਸਾਡੀ ਪਹੁੰਚ ਹੈ ਉਹ ਸਾਨੂੰ ਜ਼ਰੂਰ ਵੱਧ ਤੋਂ ਵੱਧ ਰੱਖਣਾ ਚਾਹੀਦਾ ਹੈ। ਅਤੇ ਪਾਣੀ ਬਾਰੇ ਕੁਝ ਗੁਰੂ ਪਿਆਰੇ ਪੁੱਛ ਰਹੇ ਸੀ ਕਿ ਜੀ ਪਾਣੀ ਕਿੱਦਾਂ ਕਿਵੇਂ। ਪਾਣੀ ਗੁਰੂ ਪਿਆਰੇ ਉਹ ਆਰ ਓ ਦਾ ਪਾਣੀ ਜਿਹੜਾ ਹੈਗਾ ਉਹ ਅਸੀਂ ਰੱਖ ਸਕਦੇ ਹਾਂ ਵੱਡੀਆਂ ਬੋਤਲਾਂ ਦੇ ਵਿੱਚ ਪਾ ਕੇ, ਇੰਡੀਵਿਜੂਅਲ ਤੌਰ 'ਤੇ ਬੋਤਲਾਂ ਲੈ ਲਈਏ, ਲੈ ਕੇ ਉਹਨਾਂ ਨੂੰ ਅਸੀਂ ਛਾਂ ਦੇ ਵਿੱਚ, ਲੇਕਿਨ ਜਿਹੜੀ ਬੋਤਲ ਹੋਵੇ ਉਹ ਥੋੜ੍ਹੀ ਜਿਹੀ ਅੱਛੀ ਬੋਤਲ ਹੋਵੇ, ਉਹ ਬਿਲਕੁਲ ਪਤਲੀ ਜਿਹੀ ਬੋਤਲ ਨਾ ਹੋਵੇ, ਹਲਕੀ, ਮਤਲਬ ਅੱਛਾ ਪਾਣੀ ਜਿਹਦੇ 'ਚ ਅਸੀਂ ਸਟਰੈਂਥ ਅੱਛੀ ਹੋਵੇ, ਠੀਕ ਹੈ ਜੀ। ਅਤੇ ਉਹ ਅਸੀਂ ਭਰ ਕੇ ਰੱਖ ਸਕਦੇ ਲੰਬੇ ਸਮੇਂ ਵਾਸਤੇ, ਜਿੰਨਾ ਕੁ ਚਲੋ ਵੱਧ ਤੋਂ ਵੱਧ ਹੋ ਸਕਦਾ। ਸੋ ਅਸੀਂ ਹੁਣ ਇੱਥੇ ਪੰਜ ਪੰਜ ਲੀਟਰ ਦੀਆਂ ਭਰ ਰਹੇ ਹਾਂ ਪਾਣੀ ਦੀਆਂ ਬੋਤਲਾਂ 'ਚ, ਤਾਂ ਕਿ ਜੇ ਕੋਈ ਲੈ ਕੇ ਜਾਵੇ ਤਾਂ ਉਹਨੂੰ ਐਟਲੀਸਟ ਪੰਜ ਲੀਟਰ ਪਾਣੀ ਤਾਂ ਘੱਟੋ ਘੱਟ ਕਿਸੇ ਨੂੰ ਇੱਕ ਨੂੰ ਮਿਲੇ ਨਾ ਜੀ। ਸੋ ਮੈਕਸੀਮਮ ਕੋਸ਼ਿਸ਼ ਹੋਏਗੀ ਵੱਧ ਤੋਂ ਵੱਧ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੋਤਲਾਂ ਜਿਹੜੀਆਂ ਅਸੀਂ ਉਹ ਭਰ ਕੇ ਰੱਖੀਏ। ਔਰ ਜਿਹੜੇ ਕੋਈ ਛੋਲੇ ਨੇ ਜਾਂ ਦਾਲ ਹੈ ਜਾਂ ਚਾਵਲ ਹੈ, ਉਹ ਅਸੀਂ ਦੋ ਦੋ ਕਿੱਲੋ ਦੀਆਂ ਬੋਤਲਾਂ ਜਿਹੜੀਆਂ ਨੇ ਉਹ ਭਰ ਰਹੇ ਹਾਂ ਜੀ। ਔਰ ਦੋਨਾਂ ਦੇ ਜਿਹੜੇ ਕੈਪ ਨੇ ਉਹ ਏਅਰ ਟਾਈਟ ਨੇ ਜੀ।
ਉਹ ਸੀਲ ਹੋ ਜਾਂਦੇ ਨੇ। ਅਤੇ ਸੋ ਇਸ ਤਰੀਕੇ ਦੇ ਨਾਲ ਕੋਸ਼ਿਸ਼ ਕਰ ਰਹੇ ਹੈਗੇ ਹਾਂ। ਅਤੇ ਜਿਹੜੀ ਕਣਕ ਹੈ ਉਹ ਪੰਜ ਕਿੱਲੋ ਦੇ ਵਿੱਚ ਪਾ ਰਹੇ ਹਾਂ ਜੀ, ਅਤੇ ਉਹ ਡਿਪੈਂਡ ਕਰੇਗਾ ਮੌਕੇ 'ਤੇ ਕਿਸ ਤਰੀਕੇ ਨਾਲ ਕਿਸੇ ਨੇ ਕਿੰਨੀ ਜੋ ਰਿਕੁਆਇਰਮੈਂਟ ਹੋਊਗੀ ਉਸ ਤਰੀਕੇ ਨਾਲ ਦੇਵਾਂਗੇ ਜੀ। ਫਿਲਹਾਲ ਪੰਜਾਹ ਕੁਇੰਟਲ ਆਈ ਹੈ ਜੀ, ਇਹਨੂੰ ਸੰਭਾਲ ਰਹੇ ਹਾਂ ਪਹਿਲਾਂ, ਫਿਰ ਅੱਗੇ ਹੋਰ ਆ ਜਾਏਗੀ ਜੀ, ਜਿੱਦਾਂ ਜਿੱਦਾਂ ਸੰਭਾਲ ਸਕਾਂਗੇ ਜੀ। ਇਹ ਕਾਫੀ ਵੱਡਾ ਪ੍ਰੋਜੈਕਟ ਹੁੰਦਾ ਗੁਰੂ ਪਿਆਰਿਓ, ਬੜਾ ਜਨੂੰਨ ਚਾਹੀਦਾ ਇਸ ਤਰ੍ਹਾਂ ਦੀ ਸੇਵਾ ਕਰਨ ਲਈ ਨਾ ਜੀ। ਕਾਫੀ ਜ਼ਿਆਦਾ ਮਿਹਨਤ ਵਾਲਾ ਕੰਮ ਹੁੰਦਾ ਹੈ ਜੀ, ਕਾਫੀ ਮਿਹਨਤ ਵਾਲਾ, ਕਿਉਂਕਿ ਆਪਾਂ ਜਦੋਂ ਟੀਮਾਂ ਬਣ ਜਾਂਦੀਆਂ ਨੇ ਪ੍ਰੋਪਰਲੀ, ਸਾਰਾ ਤੁਸੀਂ ਦੋ ਚਾਰ ਛੇ ਮਹੀਨੇ ਦੇ 'ਚ ਨਿਕਲ ਜਾਂਦੇ ਇਸ ਪ੍ਰੋਸੈਸ 'ਚੋਂ, ਫਿਰ ਪ੍ਰੋਪਰਲੀ ਸਾਰਾ ਟੀਮਾਂ ਬਣ ਜਾਂਦੀਆਂ, ਸਿਸਟਮ ਤੁਹਾਨੂੰ ਸਮਝ ਆ ਜਾਂਦਾ ਹੈ, ਫਿਰ ਈਜ਼ੀ ਹੋ ਜਾਂਦਾ। ਫਿਰ ਤੁਸੀਂ ਫੋਨ 'ਤੇ ਇੱਕ ਦੂਸਰੇ ਨੂੰ ਕਨਵੇ ਕਰਕੇ ਇਕੱਠੇ ਹੋ ਕੇ ਸਾਰਾ ਪ੍ਰੋਸੀਜਰ ਦੇ ਰਾਹੀਂ ਪ੍ਰੋਸੈਸ ਕਰਕੇ ਤੁਸੀਂ ਈਜ਼ੀ ਹੋ ਜਾਂਦਾ ਫਿਰ ਜੀ। ਬਟ ਹਾਲੇ ਤਾਂ ਕਾਫੀ ਮਿਹਨਤ ਵਾਲਾ ਮਸਲਾ ਚੱਲ ਰਿਹਾ ਹੈ, ਪਰ ਆਨੰਦ ਆ ਰਿਹਾ ਹੈ। ਠੀਕ ਹੈ, ਥਕਾਵਟ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪਰ ਅੱਛਾ ਲੱਗ ਰਿਹਾ ਹੈ ਗੁਰੂ ਪਿਆਰਿਓ, ਕਿਉਂਕਿ ਇਹ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ ਇਸ ਤਰ੍ਹਾਂ ਦੀ। ਨਾਲ ਨਾਲ ਨਾਮ ਬਾਣੀ ਜਪ ਰਹੇ ਹਾਂ ਜੀ, ਨਾਲ ਨਾਲ ਪਾਣੀ ਦੀਆਂ ਬੋਤਲਾਂ ਭਰ ਰਹੇ ਹਾਂ, ਨਾਲ ਜੋ ਵੀ ਰਾਸ਼ਨ ਦੇ ਬੋਤਲਾਂ ਜਿਹੜੀਆਂ ਭਰ ਰਹੇ ਹਾਂ, ਉਹ ਸਾਰੇ ਨਾਮ ਸਿਮਰਨ ਜਪਦੇ ਹੋਏ ਭਰ ਰਹੇ ਹਾਂ ਜੀ। ਸੋ ਗੁਰੂ ਪਿਆਰੇ ਜਿੰਨੇ ਵੀ ਨੇ ਉਹ ਸਾਰੇ ਪਿਤਾ ਪਰਮੇਸ਼ਵਰ ਦੀ ਅਪਾਰ ਕਿਰਪਾ ਵਾਲੇ ਹਨ। ਸੋ ਇਸ ਕਰਕੇ ਨਾਲ ਨਾਲ ਨਾਮ ਸਿਮਰਨ ਹੋ ਰਿਹਾ, ਨਾਲ ਨਾਲ ਜਿਹੜੇ ਕਾਰਜ ਸਫਲੇ ਹੋ ਰਹੇ ਨੇ ਜੀ। ਸੋ ਜਦੋਂ ਇਸ ਤਰੀਕੇ ਦੇ ਨਾਲ ਇਹ ਕਾਰਜ ਹੋਣਗੇ ਤਾਂ ਉੱਥੇ ਫਿਰ ਵਾਹਿਗੁਰੂ ਨੇ ਮਿਹਰ ਕਰਨੀ ਹੀ ਕਰਨੀ ਹੈ, ਬਰਕਤ ਪੈਣੀ ਹੀ ਪੈਣੀ ਹੈ। ਔਰ ਇਹ ਸੇਵਾ ਜਿੰਨੀ ਕੁ ਦਾਸ ਨੂੰ ਸਮਝ ਆ ਰਹੀ ਹੈ, ਇਹ ਹੁਣ ਚੱਲਦੀ ਹੀ ਰਹਿਣੀ ਹੈ। ਮਹਾਰਾਜ ਨੇ ਅੱਗੇ ਦੀ ਅੱਗੇ ਹੋਰ, ਕਿਉਂਕਿ ਸੰਸਾਰ ਦੇ ਵਿੱਚ ਬਹੁਤ ਹਾਲਾਤ ਮਾੜੇ ਹਨ, ਬਹੁਤ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਗਰੀਬੀ ਹੈ, ਇੱਕ ਵੇਲੇ ਦਾ ਭੋਜਨ ਬੜੀ ਮੁਸ਼ਕਲ ਦੇ ਨਾਲ ਲੋਕਾਂ ਨੂੰ ਮਿਲਦਾ ਹੈ ਬਹੁਤ ਥਾਵਾਂ ਦੇ ਉੱਤੇ। ਖਾਸ ਕਰ ਬਹੁਤ ਸਾਰੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਬਜ਼ੁਰਗ ਹਨ ਜਿੱਥੇ ਜਿਨ੍ਹਾਂ ਨੂੰ ਕੋਈ ਪੁੱਛਣ ਵਾਲਾ ਹੈ ਨਹੀਂ, ਬਹੁਤ ਜ਼ਿਆਦਾ ਹਾਲਾਤ ਮਾੜੇ ਹਨ। ਅਤੇ ਚਲੋ ਵਾਹਿਗੁਰੂ ਮਿਹਰ ਕਰਨਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਸੇਵਾ ਲੈਣਗੇ, ਸੋਝੀ ਦੇਣਗੇ ਜੀ, ਉਸ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਕੁ ਦਾਸ ਨੂੰ ਸਮਝ ਆ ਰਹੀ ਹੈ, ਦੁਨੀਆ ਦੇ ਵਿੱਚ ਪੁੰਨਦਾਨ ਕਰਨ ਵਾਲਿਆਂ ਦੀ ਕਮੀ ਨਹੀਂ ਹੈ। ਬੇਅੰਤ ਦੁਨੀਆ ਪੁੰਨਦਾਨ ਕਰਨਾ ਚਾਹੁੰਦੀ ਹੈ, ਬੇਅੰਤ ਦੁਨੀਆ ਦੇ ਕੋਲ ਪੈਸਾ ਹੈ ਸਰਪਲਸ, ਪਰ ਸਹੀ ਪਰਸਨ ਨਹੀਂ ਦਾਸ ਨੂੰ ਲੱਗਦਾ ਜਿੱਥੇ ਕੋਈ ਮਿਲਦਾ। ਬਹੁਤ ਘੱਟ ਸਹੀ ਪਰਸਨ ਨੇ ਜਿਹੜੇ ਸਹੀ ਜਗ੍ਹਾ ਦੇ ਉੱਤੇ ਪੈਸੇ ਦੀ ਸਹੀ ਵਰਤੋਂ ਕਰਦੇ ਹਨ। ਨਹੀਂ ਤਾਂ ਪੈਸਾ ਜੋ ਕੋਈ ਸੰਗਤ ਭੇਜਦੀ ਹੈ ਉਹਦਾ ਮਿਸਯੂਜ਼ ਹੁੰਦਾ ਅਤੇ ਉੱਥੇ ਫਿਰ ਥੋੜ੍ਹਾ ਜਿਹਾ ਮਾਮਲਾ ਗੜਬੜ ਹੋ ਜਾਂਦਾ ਹੈ। ਪਰ ਸੰਗਤ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰੱਖੀ ਜਾਂਦੀ ਕਿਸੇ ਨੂੰ, ਜੇ ਕੋਈ ਸਹੀ ਇਨਸਾਨ ਪੈਸੇ ਨੂੰ ਲਗਾ ਕੇ ਸਹੀ ਤਰੀਕੇ ਦੇ ਨਾਲ ਸੇਵਾ ਕਰੇ ਅਤੇ ਬੇਅੰਤ ਮਹਾਰਾਜ ਦੀ ਮਿਹਰ ਹੁੰਦੀ ਹੈ। ਹਰ ਇਨਸਾਨ ਚਾਹੁੰਦਾ ਹੈ ਕਿ ਸਾਡੇ ਵੱਲੋਂ ਪੁੰਨਦਾਨ ਹੋਵੇ। ਬਹੁਤ ਵਾਰ ਅਸੀਂ ਆਪ ਨਹੀਂ ਉਸ ਤਰੀਕੇ ਨਾਲ ਕਰ ਸਕਦੇ ਅਤੇ ਸਾਨੂੰ ਹੁੰਦਾ ਹੈ ਕਿ ਵੀ ਅਸੀਂ ਹਿੱਸਾ ਬਣੀਏ, ਪਰ ਅਸੀਂ ਫਿਜ਼ੀਕਲੀ ਨਹੀਂ ਕੁਛ ਕਰ ਸਕਦੇ, ਪਰ ਆਪਣੇ ਤਰੀਕੇ ਨਾਲ ਕੋਈ ਮਾਇਆ ਭੇਜ ਕੇ, ਕੋਈ ਸੁਜੈਸ਼ਨ ਦੇ ਕੇ, ਕੋਈ ਹੱਲਾਸ਼ੇਰੀ ਦੇ ਕੇ, ਹੈ ਨਾ ਜੀ, ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਇਸ ਤਰੀਕੇ ਨਾਲ ਹਿੱਸਾ ਪਾਉਣਾ ਚਾਹੁੰਦੇ ਹਨ। ਅਤੇ ਪਰ ਦਾਸ ਨੇ ਥੋੜ੍ਹੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ, ਪਤਾ ਲੱਗੀਆਂ ਕਿ ਲੋਕਾਂ ਦੇ ਵਿੱਚ ਦਇਆ ਹੈ, ਅੰਦਰ ਬਹੁਤ ਅੱਛੀ ਭਾਵਨਾ ਹੈ, ਕੁਛ ਚੰਗਾ ਕਰਨ ਦੀ ਚਾਹ ਹੈ ਮਨ ਦੇ ਵਿੱਚ ਕਿ ਬਈ ਇਹ ਬਹੁਤ ਅੱਛੀ ਗੱਲ ਹੈ, ਬਹੁਤ ਮਿਹਰ ਵਾਲੀ ਗੱਲ ਹੈ ਪਿਤਾ ਪਰਮੇਸ਼ਵਰ ਦੀ ਜੇ ਸਾਡੀ ਇਹ ਸੋਚ ਹੈ। ਇਸੇ ਲਈ ਸ਼ਾਇਦ ਖਾਸ ਕਰ ਜੇ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਬਹੁਤ ਇੱਥੇ ਇੱਕ ਸੌ ਚਾਲੀ ਕਰੋੜ ਦੇ ਦੇਸ਼ ਦੇ ਵਿੱਚ ਇੰਨੀ ਗਰੀਬੀ ਹੋਣ ਦੇ ਬਾਵਜੂਦ ਦੇਸ਼ ਚੱਲ ਰਿਹਾ ਹੈ। ਸੋ ਬੜਾ ਇਹਨਾਂ ਚੀਜ਼ਾਂ ਦਾ ਫਰਕ ਹੈ ਗੁਰੂ ਪਿਆਰਿਓ। ਠੀਕ ਹੈ ਗੁਰੂ ਪਿਆਰਿਓ, ਵਾਹਿਗੁਰੂ ਮਿਹਰ ਕਰਨ। ਆਪਾਂ ਕੋਈ ਇੱਕ ਦੋ ਪ੍ਰਸ਼ਨ ਵੀ ਲੈਂਦੇ ਹਾਂ ਜੀ। ਗੁਰੂ ਪਿਆਰਿਆਂ ਦੇ ਬਹੁਤ ਸਾਰੇ ਪ੍ਰਸ਼ਨ ਆਏ ਹੋਏ ਹਨ। ਗੁਰੂ ਪਿਆਰਿਓ, ਅੱਜ ਡਾਕਟਰ ਭੁਪਿੰਦਰ ਸਿੰਘ ਹੋਰਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਦੱਸੀ। ਉਹ ਕਹਿੰਦੇ ਜੇ ਕਿਸੇ ਕਈ ਵਾਰ ਸਾਡੇ ਘਰਾਂ ਦੇ ਵਿੱਚ ਬਜ਼ੁਰਗਾਂ ਦੇ ਹੱਥ ਕੰਬਣ ਲੱਗ ਜਾਂਦੇ ਨੇ, ਸਿਰ ਹਿੱਲਣ ਲੱਗ ਜਾਂਦਾ ਹੈ, ਉਹਦੇ ਲਈ ਉਹਨਾਂ ਨੇ ਬਹੁਤ ਵਧੀਆ ਇੱਕ ਨੁਸਖਾ ਦੱਸਿਆ ਹੈਗਾ, ਅਜਮਾਇਆ ਹੋਇਆ ਨੁਸਖਾ ਦੱਸਦੇ ਹਨ, ਕਹਿੰਦੇ ਬਹੁਤ ਇਫੈਕਟਿਵ ਹੈ ਕਿ ਜਿਹੜਾ ਆਪਾਂ ਕੇਲਾ ਖਾਂਦੇ ਹਾਂ ਜੀ, ਉਹ ਕੇਲੇ ਨੂੰ ਆਪਾਂ ਚੀਰ ਵਿੱਚ ਦੇ ਕੇ ਕੇਲੇ ਦੇ ਉਹਦੇ 'ਚ ਕਾਲੀ ਮਿਰਚ ਅਤੇ ਨਮਕ ਨੂੰ ਮਿਕਸ ਕਰਕੇ ਉਹ ਲਾ ਕੇ ਖਾਣਾ ਸਵੇਰੇ ਸ਼ਾਮ। ਉਹ ਥੋੜ੍ਹੇ ਹੀ ਦਿਨਾਂ ਦੇ ਵਿੱਚ ਕਹਿੰਦੇ ਜੀ ਇਹ ਸਿਰ ਹਿੱਲਣਾ, ਹੱਥ ਕੰਬਣੇ, ਉਹ ਬਿਲਕੁਲ ਠੀਕ ਹੋ ਜਾਂਦਾ ਹੈ ਜੀ। ਇਹ ਕਾਫੀ ਸਮੱਸਿਆ ਹੈ, ਇੱਕ ਉਮਰ ਦੇ ਨਾਲ ਆ ਜਾਂਦੀ ਹੈ ਜੀ। ਅਤੇ ਬੜਾ ਅੱਛਾ ਡਾਕਟਰ ਸਾਹਿਬ ਨੇ ਦੱਸਿਆ। ਸੋ ਦਾਸ ਨੇ ਸੋਚਿਆ ਚਲੋ ਇਹ ਜ਼ਰੂਰ ਸ਼ੇਅਰ ਕਰ ਲੈਣਾ ਚਾਹੀਦਾ ਹੈ, ਕਿਸੇ ਦਾ ਭਲਾ ਹੋ ਜਾਂਦਾ ਹੈ ਜੀ। ਇੱਕ ਜਿਹੜਾ ਡਾਕਟਰ ਸਾਹਿਬ ਨੇ ਦੱਸਿਆ ਹੋਇਆ ਸੋਡਾ ਮਿਕਸ ਕਰਕੇ ਪਾਣੀ ਦੇ ਵਿੱਚ ਪੀਣਾ, ਉਹ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਕੋਈ ਦਰਦਾਂ ਹੋਣ, ਜਿਸ ਤਰ੍ਹਾਂ ਕੋਈ ਯੂਰਿਕ ਐਸਿਡ ਦਾ ਵੱਧ ਜਾਣਾ ਜਾਂ ਵੈਸੇ ਜੋੜਾਂ 'ਚ ਦਰਦ ਹੋਰ, ਉਹ ਬਹੁਤ ਲਾਭਕਾਰਕ ਹੈ ਗੁਰੂ ਪਿਆਰਿਓ। ਦਾਸ ਨੇ ਵੀ ਉਹ ਤਜਰਬਾ ਕੀਤਾ ਅਤੇ ਦਾਸ ਦੇ ਘਰ 'ਚ ਦੱਸਿਆ ਸੀ ਕਿ ਮੇਡ ਉਹਨੇ ਵੀ ਤਜਰਬਾ ਕੀਤਾ ਅਤੇ ਹੋਰ ਵੀ ਕਾਫੀ ਗੁਰੂ ਪਿਆਰਿਆਂ ਦੇ ਐਕਸਪੀਰੀਅੰਸ ਹੋਏ ਨੇ ਅਤੇ ਬੜਾ ਵਧੀਆ, ਸੌਖਾ ਅਤੇ ਬੜਾ ਸਿੰਪਲ ਅਤੇ ਸਸਤਾ ਇਲਾਜ ਹੈ। ਇਹ ਬਹੁਤ ਵਧੀਆ ਹੈ। ਅਸੀਂ ਸਾਨੂੰ ਇੱਦਾਂ ਦੇ ਥੋੜ੍ਹੇ ਜਿਹੇ ਲਾਈਫ ਦੇ ਵਿੱਚ, ਜ਼ਿੰਦਗੀ ਦੇ ਆਪਦੇ ਨੁਸਖੇ ਜਿਹੜੇ ਆ, ਜ਼ਰੂਰ ਇਹਨਾਂ ਨੂੰ ਅਪਣਾਉਣਾ ਚਾਹੀਦਾ ਗੁਰੂ ਪਿਆਰਿਓ। ਸੋ ਦਾਸ ਨੇ ਸੁਣਿਆ ਸੀ, ਸੋਚਿਆ ਚਲੋ ਆਪ ਜੀ ਨਾਲ ਸਾਂਝਾ ਕੀਤਾ ਜਾਵੇ। ਠੀਕ ਹੈ ਗੁਰੂ ਪਿਆਰਿਓ, ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਅਗਲਾ ਜੋ ਪ੍ਰਸ਼ਨ ਹੈ ਗੁਰੂ ਪਿਆਰਿਆਂ ਦਾ, ਕਾਫੀ ਦੇਰ ਤੋਂ ਇਹ ਪ੍ਰਸ਼ਨ ਪਹਿਲਾਂ ਵੀ ਆਇਆ, ਕਿਤੇ ਰਹਿ ਰੂ ਜਾਂਦਾ ਵਿੱਚ, ਦੁਬਾਰਾ ਫੇਰ ਭੇਜਿਆ ਹੈ ਕਿ ਜੋ ਅੱਜ ਕੱਲ੍ਹ ਦਾ ਯੂਥ ਹੈ, ਸਾਡੇ ਬੱਚੇ ਜੋ ਬਹੁਤ ਸਾਰੇ ਯੰਗ ਬੱਚਿਆਂ ਦੇ ਦਾੜ੍ਹੇ ਵੀ ਪ੍ਰਕਾਸ਼ ਹਨ, ਸਿਰ 'ਤੇ ਪੱਗਾਂ ਹਨ ਜਾਂ ਦਮਾਲੇ ਹਨ, ਉਹ ਜਿਹੜਾ ਬਾਰਬਰ ਸ਼ੋਪ 'ਤੇ ਜਾਂਦੇ ਆ, ਨਾਈ ਦੀ ਦੁਕਾਨ 'ਤੇ, ਉੱਥੇ ਜਾ ਕੇ ਉਹ ਆਪਣੀਆਂ ਜੋ ਦਾੜ੍ਹੀਆਂ ਨੇ ਉਹਨਾਂ ਨੂੰ ਜਾਂ ਤਾਂ ਸਟੇਟ ਕਰਾਉਂਦੇ ਆ, ਜਾਂ ਕੁੰਡਲ ਪਵਾਉਂਦੇ ਆ, ਜਾਂ ਉਹਨੂੰ ਕਰਲੀ ਕਰਾਉਂਦੇ ਆ, ਜਾਂ ਉਹਨੂੰ ਕਿਸੇ ਤਰੀਕੇ ਨਾਲ ਹੋਰ ਸੈੱਟ ਕਰਾਉਂਦੇ ਆ। ਜਾਣਨਾ ਚਾਹੁੰਦੇ ਵੀ ਇਹ ਕੀ ਬਹੁਤ ਚੱਲਣ ਚੱਲਿਆ ਹੋਇਆ ਵੀ ਇਹ ਠੀਕ ਹੈ, ਪੁੱਛ ਰਹੇ ਨੇ ਗੁਰੂ ਪਿਆਰੇ। ਗੁਰੂ ਪਿਆਰਿਓ, ਠੀਕ ਤੇ ਨਹੀਂ ਹੈ, ਕਿਉਂਕਿ ਜੇ ਅਸੀਂ ਸਾਬਤ ਸੂਰਤ ਹੋ ਗਏ ਹਾਂ ਫਿਰ ਗੁਰੂ ਦੇ ਮੁਤਾਬਕ ਹੋ ਕੇ ਚੱਲੀਏ, ਅਤੇ ਜੇ ਸਾਡੇ ਹਲੇ ਸ਼ੌਂਕ ਬਾਕੀ ਨੇ ਕੁਛ, ਤਾਂ ਫਿਰ ਹਲੇ ਆਪਾਂ ਦੁਨੀਆਂਦਾਰੀ ਦੇ ਵਾਲੇ ਹਿਸਾਬ ਨਾਲ ਚੱਲੀਏ, ਫਿਰ ਐਡੀ ਵੀ ਕੀ ਗੱਲ ਹੈ ਫਿਰ। ਪਰ ਜੇ ਆਪਾਂ ਇੱਧਰ ਆਉਣਾ ਹੀ ਹੈ ਤਾਂ ਫਿਰ ਫੁੱਲ ਫਲੈਜ ਹੋ ਕੇ ਆਈਏ, ਫਿਰ ਅੱਧੇ ਉੱਧਰ ਇੰਪ੍ਰੈਸ਼ਨ ਬੈਠ ਜਾਂਦਾ, ਚੰਗੀ ਗੱਲ ਨਹੀਂ। ਠੀਕ ਹੈ ਜੀ। ਫਿਰ ਐਵੇਂ ਤੁਹਾਡੇ ਕੇਸਾਂ ਨੂੰ ਜੂਠੇ ਮੂਠੇ ਹੱਥ ਲੱਗਦੇ ਆ, ਹੈ ਨਾ ਜੀ। ਅਤੇ ਸਾਰੇ ਅੱਜ ਕੱਲ੍ਹ ਤਕਰੀਬਨ ਲੋਕ ਆਪਾਂ ਨੂੰ ਪਤਾ ਹੀ ਹੈ, ਸਿਗਰਟਾਂ ਬੀੜੀਆਂ ਪੀਣ ਵਾਲੇ ਜਾਂ ਕੋਈ ਹੋਰ ਮਸਲਾ ਕਈ ਤਰ੍ਹਾਂ ਦੇ, ਕੋਈ ਜਰਦਾ ਖਾਂਦਾ ਹੈ, ਕੋਈ ਕੁਛ ਖਾਂਦਾ ਹੈ, ਫਿਰ ਉਹ ਆਪਾਂ ਹੈ ਨਾ ਤਰ੍ਹਾਂ ਤਰ੍ਹਾਂ ਦੇ ਫਿਰ ਕੈਮੀਕਲ ਵਰਤਦੇ ਆ ਦਾੜ੍ਹੀਆਂ 'ਤੇ ਮੁੱਛਾਂ ਕੁੰਡਲ ਬਣਾਉਣ ਵਾਸਤੇ, ਜਾਂ ਕੋਈ ਸਟੇਟ ਕਰਾਉਂਦਾ ਦਾੜ੍ਹੀ। ਨਹੀਂ, ਫਿਰ ਤਾਂ ਉੱਥੇ ਸਾਨੂੰ ਭਾਣੇ 'ਚ ਆ ਜਾਣਾ ਚਾਹੀਦਾ, ਸਬਰ ਸੰਤੋਖ 'ਚ ਆ ਜਾਣਾ ਚਾਹੀਦਾ। ਅਤੇ ਦਾੜਾ ਸਾਹਿਬ ਨੂੰ ਅਸੀਂ ਜਦੋਂ ਇਸ਼ਨਾਨ ਕਰਦੇ ਹਾਂ ਔਰ ਉਦੋਂ ਤੁਸੀਂ ਤੇਲ ਲਗਾ ਕੇ ਹਲਕਾ ਜਿਹਾ ਅਤੇ ਪਾਣੀ ਵਿੱਚ ਦੀ ਕੱਢ ਦਿਓ ਦੁਬਾਰਾ, ਮੁਲਾਇਮ ਵੀ ਰਹਿੰਦਾ ਅਤੇ ਉਹ ਸਟਿੱਕੀ ਵੀ ਨਹੀਂ ਹੁੰਦਾ ਔਰ ਵਧੀਆ ਫਲੋ 'ਚ ਵੀ ਰਹਿੰਦਾ ਹੈ ਨਾ। ਉਹਦੇ ਅਲੱਗ ਅਲੱਗ ਤਰੀਕੇ ਹੈ, ਉਸ ਤਰੀਕੇ ਨਾਲ ਕੋਈ ਜ਼ਰੂਰੀ ਨਹੀਂ ਸਾਨੂੰ ਕਿ ਅਸੀਂ, ਔਰ ਨੈਚੁਰਲ ਹੁੰਦਾ, ਵਧੀਆ ਵੀ ਲੱਗਦਾ ਔਰ ਉਹ ਦਾਤੇ ਨੂੰ ਵੀ ਮਨਜ਼ੂਰ ਹੈ ਔਰ ਕਿਸੇ ਤਰ੍ਹਾਂ ਦਾ ਸਾਡਾ ਬੈਡ ਇੰਪ੍ਰੈਸ਼ਨ ਵੀ ਨਹੀਂ ਜਾਂਦਾ। ਅਦਰਵਾਈਜ਼ ਦਮਾਲੇ ਸਜਾ ਕੇ ਦਾੜ੍ਹੇ ਪ੍ਰਕਾਸ਼ ਕਰਕੇ ਨਾਈਆਂ ਦੀ ਦੁਕਾਨ 'ਤੇ ਜਾਣਾ ਵੈਸੇ ਹੀ ਨਹੀਂ ਸ਼ੋਭਦਾ। ਦਾਸ 'ਤੇ ਨਹੀਂ ਗਿਆ ਗੁਰੂ ਪਿਆਰਿਓ। ਜਿੰਨੀ ਦੇਰ ਤੱਕ ਦਾਸ ਦੇ ਵਾਲ ਕੱਟੇ ਹੋਏ ਸੀ, ਦਾਸ ਬਿਲਕੁਲ ਜਾਂਦਾ ਸੀ, ਲੇਕਿਨ ਜਦੋਂ ਇਸ ਪਾਸੇ ਆਏ ਅਤੇ ਫਿਰ ਉਹ ਤੋਂ ਬਾਅਦ ਦਾਸ ਗਿਆ ਨਹੀਂ ਕਿਸੇ ਤਰ੍ਹਾਂ ਦਾ ਵੀ, ਕੋਈ ਦਾੜ੍ਹੀ ਨੂੰ ਸੈੱਟ ਕਰਾਉਣ ਲਈ ਜਾਂ ਮੁੱਛਾਂ ਨੂੰ ਕੁੰਡਲ ਪਵਾਉਣ ਲਈ ਨਹੀਂ। ਫਿਰ ਜੋ ਹੈ ਪਿਤਾ ਪਰਮੇਸ਼ਵਰ ਦੀ ਮਿਹਰ ਸਦਕਾ ਹੈ, ਹੈ ਨਾ ਜੀ। ਬਾਕੀ ਚਲੋ ਆਪਦੀ ਆਪਦੀ ਹਰ ਕਿਸੇ ਦੀ ਸੋਚ ਹੈ, ਸਮਝ ਹੈ, ਪਰ ਮਰਿਆਦਾ ਅਨੁਸਾਰ ਤਾਂ ਨਹੀਂ ਜਾਣਾ ਚਾਹੀਦਾ ਜੀ, ਠੀਕ ਹੈ ਨਾ। ਅਤੇ ਬਾਕੀ ਹਰ ਇਨਸਾਨ ਆਪਦੀ ਸੋਚ ਦਾ ਮਾਲਕ ਹੈ, ਆਜ਼ਾਦ ਹੈ। ਚਲੋ ਅਗਲਾ ਪ੍ਰਸ਼ਨ ਲੈਂਦੇ ਗੁਰੂ ਪਿਆਰਿਓ। ਅਗਲਾ ਪ੍ਰਸ਼ਨ ਗੁਰੂ ਪਿਆਰਿਓ, ਕੋਈ ਸਿੰਘ ਸਾਹਿਬ ਪੁੱਛਦੇ ਹਨ ਕਿ ਦੋ ਵਾਰ ਪਹਿਲਾਂ ਅੰਮ੍ਰਿਤ ਛਕ ਚੁੱਕੇ ਹਨ, ਦੋਨੋਂ ਵਾਰ ਮਰਿਆਦਾ ਭੰਗ ਹੋ ਗਈ ਕਿਸੇ ਕਾਰਨ ਵਸ, ਹੁਣ ਤੀਸਰੀ ਵਾਰ ਫੇਰ ਅੰਮ੍ਰਿਤ ਛਕਣਾ ਚਾਹੁੰਦੇ ਹਨ, ਪਰ ਨਾਲ ਨਾਲ ਡਰ ਰਹੇ ਹਨ ਕਿ ਜੋ ਗਲਤੀਆਂ ਪਹਿਲਾਂ ਹੋ ਗਈਆਂ ਦੁਬਾਰਾ ਨਾ ਹੋ ਜਾਵੇ, ਕੀ ਕਰਨਾ ਚਾਹੀਦਾ ਹੈ? ਗੁਰੂ ਪਿਆਰਿਓ, ਵੈਸੇ ਤਾਂ ਪਹਿਲਾਂ ਹੀ ਤੁਹਾਡੇ ਤੋਂ ਦੋ ਵਾਰ ਗਲਤੀ ਹੋ ਚੁੱਕੀ ਹੈ, ਹੁਣ ਤੀਸਰੀ ਵਾਰ ਤੁਸੀਂ ਫੇਰ ਉੱਧਰ ਨੂੰ ਜਾ ਰਹੇ ਹੋ। ਇਹਦੇ 'ਚ ਪਹਿਲਾਂ ਸਾਨੂੰ ਅੱਛੀ ਤਰੀਕੇ ਨਾਲ ਮਰਿਆਦਾ ਨੂੰ ਕਮਾ ਲੈਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤ ਬਹੁਤ ਵੱਡੀ ਦਾਤ ਹੈ। ਕਿਉਂਕਿ ਦਾਸ ਤੋਂ ਵੀ ਅੰਮ੍ਰਿਤ ਭੰਗ ਹੋਇਆ ਸੀ, ਮਜਬੂਰੀ ਵੱਸ ਹੋਇਆ ਸੀ, ਯੰਗ ਏਜ ਸੀ ਬਿਲਕੁਲ, ਦਾਸ ਦਾ ਸੱਤਰ ਦਾ ਬਰਥ ਹੈ ਅਤੇ ਏਟੀ ਫੋਰ ਦੇ ਵਿੱਚ ਜੋ ਹੈ ਭੰਗ ਹੋ ਗਿਆ ਸੀਗਾ। ਚੌਦਾਂ ਸਾਲ ਦੀ ਉਮਰ ਸੀ ਉਸ ਵੇਲੇ, ਜ਼ਿਆਦਾ ਕੋਈ ਬਾਹਲਾ ਪਤਾ ਵੀ ਨਹੀਂ ਹੁੰਦਾ ਮਰਿਆਦਾ ਦਾ, ਅਤੇ ਪਰ ਉਸ ਵੇਲੇ ਪਰ ਉਸ ਤੋਂ ਬਾਅਦ ਫਿਰ ਅੰਮ੍ਰਿਤ ਦੁਬਾਰਾ ਛਕਣ ਦੀ ਹਿੰਮਤ ਨਹੀਂ ਹੋਈ ਔਰ ਗੁਰੂ ਸਾਹਿਬ ਬਹੁਤ ਨਾਰਾਜ਼ ਸੀਗੇ। ਪਰ ਚਲੋ ਮਹਾਰਾਜ ਨੇ ਮਿਹਰ ਕੀਤੀ, ਗੁਰੂ ਸਾਹਿਬ ਵੱਲੋਂ ਹੀ ਰਸਤਾ ਦਿਖਾਇਆ ਗਿਆ, ਕੋਈ ਥੋੜ੍ਹਾ ਜਿਹਾ ਦਾਸ ਨੂੰ ਡੰਡ ਵੀ ਲੱਗਿਆ ਅਤੇ ਪਰ ਮਹਾਰਾਜ ਨੇ ਬਖਸ਼ ਦਿੱਤਾ। ਜਦੋਂ ਹੁਣ ਨਾਮ ਸਿਮਰਨ ਦੇ ਨਾਲ ਜੋੜਿਆ ਫਿਰ ਬਖਸ਼ਿਆ, ਅਤੇ ਕਿਉਂਕਿ ਸੋਝੀ ਆ ਗਈ ਸੀ ਮਹਾਰਾਜ ਦੀ ਕਿਰਪਾ ਨਾਲ, ਤਾਂ ਜੋ ਭਾਣਾ ਵਾਪਰਿਆ ਉਹ ਇੱਕ ਬਹੁਤ ਅੱਛਾ ਮੀਲ ਪੱਥਰ ਦਾਸ ਲਈ ਸਾਬਤ ਹੋਇਆ, ਟਰਨਿੰਗ ਪੁਆਇੰਟ ਸਾਬਤ ਹੋਇਆ। ਅਤੇ ਇਸ ਲਈ ਸਾਨੂੰ ਹੁਣ ਜੇ ਦੁਬਾਰਾ ਅਸੀਂ ਅੰਮ੍ਰਿਤ ਛਕਣਾ ਹੈ ਤਾਂ ਸਾਡੇ 'ਚ ਪਰਪੱਕਤਾ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਤਾਂ ਕਿ ਦੁਬਾਰਾ ਬਜਰ ਕੁਰਹਿਤ ਨਾ ਹੋਵੇ ਕਿਸੇ ਤਰ੍ਹਾਂ ਦੀ, ਫਿਰ ਨੁਕਸਾਨ ਹੋ ਜਾਂਦਾ ਗੁਰੂ ਪਿਆਰਿਓ ਜ਼ਿਆਦਾ ਨਾ ਕਿਸੇ ਤਰ੍ਹਾਂ ਦਾ ਵੀ ਫਿਰ ਜ਼ਿਆਦਾ ਪਾਪਾਂ ਦੇ ਭਾਗੀ ਬਣਾਂਗੇ। ਸੋ ਬਿਹਤਰ ਹੈ ਪਹਿਲਾਂ ਜੋ ਵੀ ਤੁਹਾਡੇ ਤੋਂ ਗਲਤੀ ਹੁੰਦੀ ਹੈ ਵਾਰ-ਵਾਰ, ਉਸ ਨੂੰ ਹੱਲ ਕਰੋ, ਉਸ ਦਾ ਆਪਣੇ ਮਨ ਦੇ ਉੱਤੇ ਕੰਟਰੋਲ ਕਰੋ, ਅਰਦਾਸ ਬੇਨਤੀ ਲਾਓ, ਕੁਝ ਮਹੀਨੇ ਮਰਿਆਦਾ ਨੂੰ ਕਮਾਓ, ਠੀਕ ਹੈ ਨਾ ਜੀ। ਅਤੇ ਫਿਰ ਉਸ ਤੋਂ ਬਾਅਦ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ ਪੱਕੇ ਪੈਰੀ ਹੋ ਕੇ ਜੀ। ਸੋ ਦਾਸ ਦਾ ਇਹ ਸੁਜੈਸ਼ਨ ਹੈ ਤੁਹਾਨੂੰ, ਬਾਕੀ ਤੁਸੀਂ ਆਪ ਬਿਹਤਰ ਜਾਣਦੇ ਹੋ, ਦੋ ਵਾਰ ਤੁਸੀਂ ਛਕ ਚੁੱਕੇ ਹੋ। ਰੋਜ਼ਾਨਾ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ। ਸਵੇਰੇ ਸ਼ਾਮ ਜਦੋਂ ਨਾਮ ਸਿਮਰਨ ਜਪਦੇ ਹੋ, ਸੰਪੂਰਨਤਾ ਦੀ ਅਰਦਾਸ ਕਰਦੇ ਹੋ, ਉਦੋਂ ਜ਼ਰੂਰ ਵੱਧ ਤੋਂ ਵੱਧ ਮਾਫੀ ਮੰਗਿਆ ਕਰੋ, ਮਹਾਰਾਜ ਬਖਸ਼ੋ ਦਾਸ ਨੂੰ, ਠੀਕ ਹੈ ਨਾ ਜੀ। ਅਤੇ ਵਾਹਿਗੁਰੂ ਦਇਆ ਦੇ ਸਾਗਰ ਨੇ, ਬਖਸ਼ਣਗੇ ਸਾਨੂੰ, ਕਿਰਪਾ ਕਰਦੇ ਆ ਗੁਰੂ ਪਿਆਰਿਓ। ਨੈਗੇਟਿਵ ਊਰਜਾ ਦੇ ਬਹੁਤ ਮਾਮਲੇ ਸਾਹਮਣੇ ਆ ਰਹੇ ਨੇ ਗੁਰੂ ਪਿਆਰਿਓ। ਇੰਨੇ ਗੁਰੂ ਪਿਆਰਿਆਂ ਦੇ ਮੈਸੇਜ WhatsApp 'ਤੇ ਆਉਂਦੇ ਨੇ, ਨੈਗੇਟਿਵ ਊਰਜਾ ਬਹੁਤ ਜ਼ਿਆਦਾ ਭਾਰੂ ਹੋ ਰਹੀ ਹੈ। ਮਤਲਬ ਬੇਅੰਤ ਬੇਅੰਤ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਨਾ ਜੀ, ਉਹ ਸਾਹਮਣੇ ਆ ਰਹੇ ਨੇ ਔਰ ਪਰੇਸ਼ਾਨੀ ਜ਼ਿਆਦਾ ਹੈ। ਇਹਦੇ 'ਚ ਗੁਰੂ ਪਿਆਰਿਓ ਜਿਹੜਾ ਨਮਕ ਵਾਲਾ ਆਪ ਜੀ ਨੂੰ ਦੱਸਿਆ ਹੈ ਮਾਮਲਾ, ਉਹ ਬਹੁਤ ਲਾਭਕਾਰੀ ਸਾਬਤ ਹੋ ਰਿਹਾ ਹੈ। ਦਾਸ ਨੇ ਵੀ ਉਹਨੂੰ ਆਪ ਅਪਣਾਇਆ ਸੀ ਅਤੇ ਬਹੁਤ ਅੱਛੇ ਰਿਜ਼ਲਟ ਹਨ। ਨਾਮ ਬਾਣੀ ਸਿਮਰਨ ਜਪਣ ਦੇ ਨਾਲ ਨਾਲ ਉਹ ਜ਼ਰੂਰ ਆਪਾਂ ਕਰ ਲਿਆ ਕਰੋ, ਉਹਦੇ ਨਾਲ ਫਿਰ ਸਾਡਾ ਜਿਹੜਾ ਔਰਾ ਹੈ ਉਹ ਕਾਫੀ ਹੌਲੀ ਹੌਲੀ ਬਹੁਤ ਅੱਛਾ ਸਟਰੋਂਗ ਹੋ ਜਾਂਦਾ ਹੈ। ਕਿਉਂਕਿ ਜੋ ਅਸੀਂ ਨਾਮ ਬਾਣੀ ਰੋਜ਼ਾਨਾ ਜਪਦੇ ਹਾਂ, ਉਹ ਸਾਡੀ ਨਾ ਤਾਂ ਚੋਰੀ ਹੁੰਦੀ ਹੈ, ਸੇਧ ਨਹੀਂ ਲੱਗਦੀ ਉਹਨੂੰ। ਗੁਰੂ ਪਿਆਰਿਆਂ ਦੇ ਵੀ ਪ੍ਰਸ਼ਨ ਵਿੱਚ ਆਇਆ ਸੀ ਕਿ ਜੀ ਨਾਮ ਬਾਣੀ ਸਿਮਰਨ ਜਿਹੜਾ ਸਾਡੀਆਂ ਚੀਜ਼ਾਂ ਪੀ ਜਾਂਦੀਆਂ ਹਨ, ਚੋਰੀ ਹੁੰਦਾ, ਉਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ। ਉਹ ਗੁਰੂ ਪਿਆਰੇ ਜਦੋਂ ਸਾਡਾ ਔਰਾ ਸਟਰੋਂਗ ਹੋ ਜਾਂਦਾ, ਫਿਰ ਇਹ ਸਾਰੀਆਂ ਚੀਜ਼ਾਂ ਦੀ ਰੋਕ ਹੋ ਜਾਂਦੀ ਹੈ। ਜੇ ਕੋਈ ਕਰੂਗਾ ਵੀ ਤਾਂ ਬਹੁਤ ਮਾੜਾ ਮੋਟਾ ਹੀ ਕਰ ਸਕੇਗਾ, ਜ਼ਿਆਦਾ ਨਹੀਂ ਚੋਰੀ ਕਰ ਸਕਦਾ। ਸੋ ਇਸ ਕਰਕੇ ਜਿਹੜਾ ਨਾਮ ਸਿਮਰਨ ਜਪਣਾ ਉਹ ਤਾਂ ਜਪਣਾ ਹੀ ਜਪਣਾ। ਬਾਕੀ ਸ਼ਾਮ ਨੂੰ ਜਿਹੜਾ ਆਪਾਂ ਗੱਲ ਕੀਤੀ ਸੀ ਰਹਿਰਾਸ ਸਾਹਿਬ ਦੇ ਸਮੇਂ, ਚੌਪਈ ਸਾਹਿਬ ਦੀਆਂ ਬਾਣੀਆਂ, ਸ਼ਬਦ ਹਜ਼ਾਰੇ, ਵਾਹਿਗੁਰੂ ਰੱਖਿਆ ਦੇ ਸ਼ਬਦ, ਸੌਰੀ ਮਾਫ ਕਰਨਾ, ਰੱਖਿਆ ਦੇ ਸ਼ਬਦ ਔਰ ਕੀਰਤਨ ਸੋਹਿਲਾ ਦੀ ਬਾਣੀ, ਇਹ ਜ਼ਰੂਰ ਸ਼ਾਮ ਨੂੰ ਬਾਣੀਆਂ ਪੜ੍ਹਿਆ ਕਰੀਏ। ਪੰਜ ਪੰਜ ਪੜ੍ਹੋਗੇ ਤਾਂ ਬੇਅੰਤ ਲਾਭ ਹੋਏਗਾ। ਔਰ ਬਾਕੀ ਸਮੇਂ ਮੁਤਾਬਕ ਜਿੰਨਾ ਕੁ ਜੋ ਹੋ ਸਕੇ ਜੀ, ਅਤੇ ਪਲੱਸ ਜਿਹੜਾ ਨਮਕ ਵਾਲਾ, ਇਹ ਸਾਰੀਆਂ ਚੀਜ਼ਾਂ ਦਾ ਜਦੋਂ ਸੁਮੇਲ ਹੋ ਜਾਂਦਾ ਫਿਰ ਇਹਦੇ ਨਾਲ ਸਾਨੂੰ ਕਾਫੀ ਰਾਹਤ ਮਿਲਦੀ ਹੈ। ਸੋ ਇਸ ਤਰ੍ਹਾਂ ਕਰ ਲੈਣਾ ਚਾਹੀਦਾ ਗੁਰੂ ਪਿਆਰਿਓ।
ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ ਅਤੇ ਦਾਸ ਵੱਧ ਤੋਂ ਵੱਧ ਕੋਸ਼ਿਸ਼ ਕਰ ਰਿਹਾ ਹੈ WhatsApp ਦੇ ਉੱਤੇ ਵੱਧ ਤੋਂ ਵੱਧ ਸਾਂਝ ਪਾਈ ਜਾਵੇ ਗੁਰੂ ਪਿਆਰਿਆਂ ਨਾਲ। ਜਿਨ੍ਹਾਂ ਦਾ ਨੰਬਰ ਹਾਲੇ ਨਹੀਂ ਲੱਗਿਆ, ਜਲਦੀ ਨੰਬਰ ਲੱਗੇਗਾ ਗੁਰੂ ਪਿਆਰਿਓ। ਦਾਸ ਜਲਦੀ ਮੈਸੇਜ ਦੇ ਰਾਹੀਂ ਆਪ ਜੀ ਨਾਲ ਸਾਂਝ ਪਾਵੇਗਾ, ਕਿਉਂਕਿ ਬੇਅੰਤ ਤਰ੍ਹਾਂ ਦੇ ਮੈਸੇਜ ਰੋਜ਼ਾਨਾ ਆ ਰਹੇ ਨੇ। ਦਾਸ ਵੱਧ ਤੋਂ ਵੱਧ ਕੋਸ਼ਿਸ਼ ਕਰਦਾ, ਪਰ ਫਿਰ ਵੀ ਬਹੁਤ ਸਾਰੇ ਮੈਸੇਜ ਬਚ ਜਾਂਦੇ ਹਨ ਰੋਜ਼ਾਨਾ। ਅਤੇ ਕੋਈ ਨਹੀਂ ਜੀ, ਥੋੜ੍ਹਾ ਜਿਹਾ ਸਬਰ ਸੰਤੋਖ ਰੱਖੋ, ਜਾਂ ਦਾਸ ਜਲਦੀ ਆਪ ਜੀ ਨਾਲ ਰਾਬਤਾ ਕਾਇਮ ਕਰੇਗਾ। ਠੀਕ ਹੈ ਗੁਰੂ ਪਿਆਰਿਓ, ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ 'ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ, ਆਪਣੇ ਚਰਨੀ ਲਾਉਣ, ਦਰਸ਼ਨ ਦਿਦਾਰੇ ਦੇਣ ਸਾਨੂੰ, ਬਰਕਤਾਂ ਪਾਉਣ ਸਾਡੇ ਘਰਾਂ ਦੇ ਵਿੱਚ, ਚੜ੍ਹਦੀ ਕਲਾ ਬਖਸ਼ਣ ਸਾਨੂੰ। ਠੀਕ ਹੈ ਗੁਰੂ ਪਿਆਰਿਓ, ਇਜਾਜ਼ਤ ਦਿਓ, ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ 'ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ, ਸਹੀ ਪਿਆਰੇ ਮਿਲਾਉਣ ਸਾਨੂੰ, ਜਿਨ੍ਹਾਂ ਦਾ ਨਾਮ ਸਵਾਸ ਸਵਾਸ ਚਿੱਤ ਆਵੇ, ਜਿਨ੍ਹਾਂ ਨੂੰ ਮਿਲ ਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੀਕ ਹੈ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।